ਜਿਵੇਂ ਕਿ ਦੋਸਤੋ, ਤੁਹਾਨੂੰ ਪਤਾ ਹੀ ਹੈ ਕਿ ਅੱਜ ਦੇ ਟਾਈਮ ਦੇ ਵਿੱਚ ਜਿੱਥੇ ਔਨਲਾਈਨ ਲੈਣ ਦੇਣ ਵੱਧ ਰਹੇ ਨੇ, ਉੱਥੇ ਬੈਂਕ ਖਾਤਿਆਂ ਦੀ ਸੁਰੱਖਿਆ, ਸੇਫਟੀ ਬਹੁਤ ਜ਼ਿਆਦਾ ਜ਼ਰੂਰੀ ਹੋ ਗਈ ਹੈ, ਕਿਉਂਕਿ ਅਸੀਂ ਕਈ ਵਾਰੀ ਖਬਰਾਂ ਦੇ ਵਿੱਚ, ਨਿਊਜ਼ ਦੇ ਵਿੱਚ ਦੇਖਦੇ ਹਾਂ ਕਿ ਜਿਹੜੇ cyber crime ਨੇ ਉਹ ਵੱਧ ਰਹੇ ਨੇ, ਸਾਈਬਰ ਫਰਾਡ ਹੋ ਰਹੇ ਨੇ, cyber attack ਹੋ ਰਹੇ ਨੇ। ਕਈ ਵਾਰੀ ਅਸੀਂ ਦੇਖਦੇ ਹਾਂ ਕਿ ਕਈ ਜਗ੍ਹਾ 'ਤੇ ਤਾਂ ਕਰੋੜਾਂ ਰੁਪਏ ਦੀ ਠੱਗੀ ਵੱਜ ਜਾਂਦੀ ਹੈ ਔਨਲਾਈਨ। ਇਸੇ ਕਰਕੇ ਸੁਰੱਖਿਅਤ ਬੈਂਕ ਖਾਤਾ ਜਿਹੜਾ ਸੇਫ ਬੈਂਕ ਖਾਤਾ ਹੈ, ਉਹ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਸੁਰੱਖਿਅਤ ਬੈਂਕ ਖਾਤਾ ਸਿਰਫ ਪੈਸੇ ਦੀ ਹੀ ਰੱਖਿਆ ਨਹੀਂ ਕਰਦਾ, ਸਗੋਂ ਇਹ ਵਿਅਕਤੀ ਦੀ ਨਿੱਜੀ ਜਾਣਕਾਰੀ, ਆਰਥਿਕ ਲੈਣ ਦੇਣ, ਭਵਿੱਖ ਦੀਆਂ ਜਿਹੜੀਆਂ ਯੋਜਨਾਵਾਂ ਹੁੰਦੀਆਂ ਨੇ, ਉਹਨਾਂ ਨੂੰ ਵੀ ਸੁਰੱਖਿਅਤ ਰੱਖਦਾ ਹੈ। ਜਿਹੜੀ online thaggi ਹੁੰਦੀ ਹੈ, ਫਰਾਡ, cyber attack ਅਤੇ ਗਲਤ ਲੈਣ ਦੇਣ ਹੁੰਦਾ ਜਿਹੜਾ, ਇਸ ਤੋਂ ਬਚਣ ਦੇ ਲਈ ਸੇਫ bank account ਬਣਾਉਣਾ ਅਤੇ ਉਸ ਦੀ ਸਹੀ ਤਰੀਕੇ ਦੇ ਨਾਲ ਦੇਖਭਾਲ ਕਰਨਾ ਹਰ ਇੱਕ ਨਾਗਰਿਕ ਦੀ ਜ਼ਿੰਮੇਵਾਰੀ ਹੈ। ਇਸੇ ਲਈ ਡਿਜੀਟਲ ਯੁੱਗ ਦੇ ਵਿੱਚ ਸੇਫ banking, ਸੁਰੱਖਿਅਤ banking ਦੀ ਸਮਝ ਹੋਣੀ ਬਹੁਤ ਜ਼ਰੂਰੀ ਹੈ ਅਤੇ ਇਸ ਨੂੰ ਲਾਗੂ ਕਰਨਾ ਵੀ ਸਮੇਂ ਦੀ ਲੋੜ ਬਣ ਚੁੱਕੀ ਹੈ। ਅਤੇ ਅਸੀਂ ਕੁਝ ਤਰੀਕੇ ਨੇ ਜਿਨ੍ਹਾਂ ਦੇ ਨਾਲ ਅਸੀਂ ਆਪਣੇ bank account ਨੂੰ ਸੇਫ ਕਰ ਸਕਦੇ ਹਾਂ, ਸੁਰੱਖਿਅਤ ਕਰ ਸਕਦੇ ਹਾਂ। ਨੰਬਰ 1 ਤਾਂ ਇਹੀ ਹੈ ਕਿ ਮਜ਼ਬੂਤ ਪਾਸਵਰਡ ਹੋਣਾ ਚਾਹੀਦਾ। ਜਿਵੇਂ ਅਸੀਂ online payment ਕਰਦੇ ਹਾਂ, ਅਸੀਂ ਪਾਸਵਰਡ ਹੈ ਜਿਹੜਾ ਉਹ ਸੈੱਟ ਕਰਕੇ ਰੱਖਦੇ ਹਾਂ, ਉਹ ਸਟਰੋਂਗ ਹੋਣਾ ਚਾਹੀਦਾ ਹੈ। ਵੱਡੇ ਛੋਟੇ ਅੱਖਰ ਹੋਣੇ ਚਾਹੀਦੇ ਨੇ। ਜਿਵੇਂ ਕੋਈ ਈਜੀ ਜਾਂ ਸੌਖਾ ਜਿਹਾ, ਜਾਂ ਤੁਹਾਡਾ ਕੋਈ ਜਿਵੇਂ ਡੇਟ ਆਫ ਬਰਥ ਜਾਂ ਮੋਬਾਇਲ ਨੰਬਰ ਜਾਂ ਕਾਰ ਦਾ, ਗੱਡੀ ਦਾ ਨੰਬਰ, ਇਸ ਤਰ੍ਹਾਂ ਦਾ ਕੁਝ ਨਾ ਚੁਣੋ। ਕੋਈ ਇਹੋ ਜਿਹਾ ਯੂਨੀਕ ਪਾਸਵਰਡ ਚੁਣੋ ਜਿਹੜਾ ਸਿਰਫ ਤੁਹਾਨੂੰ ਹੀ ਪਤਾ ਹੋਵੇ। ਉਹਦੇ ਵਿੱਚ ਕੈਪੀਟਲ ਲੈਟਰਸ, ਸਮਾਲ ਲੈਟਰਸ ਅਤੇ ਅੰਕਾਂ ਦੇ ਵਿੱਚੋਂ ਕੁਝ ਅੰਕ ਰੱਖੇ ਜਾਣੇ ਚਾਹੀਦੇ ਨੇ ਜਿਹੜਾ ਤੁਹਾਨੂੰ ਹੀ ਯਾਦ ਹੋਵੇ। ਅਤੇ ਦੂਜਾ, ਇਹ ਕਿਤੇ ਵੀ ਲਿਖ ਕੇ ਨਾ ਰੱਖੋ ਅਤੇ ਟੂ ਫੈਕਟਰ ਅਥੈਂਟੀਕੇਸ਼ਨ ਨੂੰ ਐਕਟਿਵ ਕਰਕੇ ਰੱਖੋ। OTP ਦੇ ਨਾਲ ਖਾਤੇ ਨੂੰ ਸੁਰੱਖਿਅਤ ਰੱਖੋ। ਨਿਯਮਤ ਖਾਤਾ ਨਿਗਰਾਨੀ, ਨਿਯਮਤ ਤੌਰ 'ਤੇ ਖਾਤੇ ਦੀ ਸਟੇਟਮੈਂਟ ਦੀ ਜਾਂਚ ਕਰੋ। ਔਨਲਾਈਨ ਮੋਬਾਇਲ banking ਤੋਂ ਲੈਣ ਦੇਣ ਦੀ ਜਾਂਚ ਕਰੋ। ਸ਼ੱਕੀ ਗਤੀਵਿਧੀ 'ਤੇ ਬੈਂਕ ਨੂੰ ਤੁਰੰਤ ਸੂਚਿਤ ਕਰੋ। ਨਕਲੀ ਕਾਲਾਂ, ਈਮੇਲਾਂ, ਇਹਨਾਂ ਤੋਂ ਸਾਵਧਾਨ ਰਹੋ, ਕਿਉਂਕਿ ਬੈਂਕ ਕਦੇ ਵੀ ਤੁਹਾਡਾ ਪਾਸਵਰਡ ਨਹੀਂ ਪੁੱਛਦਾ, OTP ਨਹੀਂ ਲੈਂਦਾ, ਖਾਤੇ ਦੀ ਜਾਣਕਾਰੀ ਨਹੀਂ ਮੰਗਦਾ। ਅੱਜ ਕੱਲ੍ਹ ਜਿਹੜੀਆਂ ਨਕਲੀ ਕਾਲਾਂ ਆ ਰਹੀਆਂ ਨੇ, ਈਮੇਲਾਂ ਆ ਰਹੀਆਂ ਨੇ, ਮੈਸੇਜ ਆ ਰਹੇ ਨੇ, ਉਹਨਾਂ ਤੋਂ ਸਾਵਧਾਨ ਰਹਿਣ ਦੀ ਬਹੁਤ ਵੱਡੀ ਜ਼ਰੂਰਤ ਹੈ। ਸ਼ੱਕੀ ਗਤੀਵਿਧੀ 'ਤੇ ਬੈਂਕ ਨੂੰ ਤੁਰੰਤ ਸੂਚਿਤ ਕਰੋ। ਮੋਬਾਇਲ, ਈਮੇਲ ਅਪਡੇਟ ਰੱਖੋ। ਬੈਂਕ ਵਿੱਚ ਸਹੀ ਮੋਬਾਇਲ ਨੰਬਰ, ਸਹੀ ਈਮੇਲ ਦਰਜ ਕਰਵਾ ਕੇ ਰੱਖੋ। ਜੇਕਰ ਨੰਬਰ ਬਦਲਦਾ ਤਾਂ ਤੁਰੰਤ ਅਪਡੇਟ ਕਰ ਲਓ, ਤਾਂ ਜੋ ਸ਼ੱਕੀ ਗਤੀਵਿਧੀ ਦੀ ਰਿਪੋਰਟ ਕੀਤੀ ਜਾ ਸਕੇ। ਸੁਰੱਖਿਅਤ ਇੰਟਰਨੈੱਟ ਵਰਤੋ। ਨੈੱਟ banking ਲਈ ਇੱਕ ਨਿੱਜੀ ਸੁਰੱਖਿਅਤ ਇੰਟਰਨੈੱਟ ਕੁਨੈਕਸ਼ਨ ਚੁਣੋ। ਜਿਵੇਂ ਕਈ ਜਗ੍ਹਾ 'ਤੇ ਜਨਤਕ ਜਿਹੜਾ ਵਾਈਫਾਈ ਹੁੰਦਾ, ਜਿਵੇਂ ਕਿਸੇ ਹੋਟਲ ਦੇ ਵਿੱਚ, ਕਿਸੇ ਕੈਫੇ 'ਤੇ, ਕਿਸੇ ਬੱਸ ਸਟੈਂਡ, ਰੇਲਵੇ ਸਟੇਸ਼ਨ, ਕਿਸੇ ਪਬਲਿਕ ਪਲੇਸ 'ਤੇ, ਉਸ ਜਗ੍ਹਾ 'ਤੇ ਤੁਸੀਂ ਆਪਣੀ banking ਨਾ ਕਰੋ। ਇਹ ਕੁਝ ਗੱਲਾਂ ਹੈਗੀਆਂ ਸੀ ਜਿਨ੍ਹਾਂ ਦਾ ਧਿਆਨ ਰੱਖ ਕੇ ਅਸੀਂ ਆਪਣੇ bank account ਨੂੰ ਸੇਫ ਰੱਖ ਸਕਦੇ ਹਾਂ। ਅਤੇ ਮੈਨੂੰ ਉਮੀਦ ਹੈ ਕਿ ਇਸ ਜਾਣਕਾਰੀ ਦਾ ਤੁਹਾਨੂੰ ਫਾਇਦਾ ਜ਼ਰੂਰ ਹੋਵੇਗਾ। ਸਾਰੇ ਯਾਰਾਂ, ਦੋਸਤਾਂ, ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ ਜੀ।